ਆ ਕੱਲ੍ਹ ਪਰਸੋਂ ਤੁਹਾਡੇ ਚੈਨਲ ਤੇ ਹੀ ਚੱਲ ਰਿਹਾ ਸੀਗਾ, ਉਹ ਕਾਂਗਰਸ ਵਾਲੀ ਬੀਬੀ ਖੜੀ ਆ, ਪਿੱਛੇ ਉਹੀ ਬੰਦੇ ਖੜੇ ਆ, ਤੇ ਨਾਲ ਉਹ ਝਾੜੂ ਵਾਲੇ ਉਹ ਪੱਪੀ ਪਰਾਸ਼ਰ ਜੀ ਖੜੇ ਆ, ਪਿੱਛੇ ਉਹੀ ਬੰਦੇ ਖੜੇ ਆ। ਤੁਸੀਂ ਦੇਖੋ ਵੀ ਕੱਪੜੇ ਵੀ ਚੇਂਜ ਨਹੀਂ ਕੀਤੇ, ਸੇਮ ਡੇ ਦੀ ਫੋਟੋ ਸੀਗੀ।
ਨੀਵੇਂ ਪੱਧਰ ਦਾ ਹੋ ਗਿਆ, ਇੱਕ ਦੂਜੇ ਦੇ ਉੱਤੇ ਚਿੱਕੜ ਸਿੱਟਣ ਵਾਲੀ ਗੱਲ ਕਹੀਏ ਜਾਂ ਪਰਸਨਲ ਤੌਰ ਤੇ ਪਰਿਵਾਰਾਂ ਨੂੰ ਵਿੱਚ ਲਿਆਂਦਾ, ਮਤਲਬ ਕਿ ਕਹਿੰਦੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਰਾਜਨੀਤੀ ਦੇ ਵਿੱਚ ਕਿਸੇ ਨੂੰ ਵੀ ਕੋਈ ਮਾਫੀ ਵਾਲੀ ਗੱਲ ਨਹੀਂ ਰਹੀ।
ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ ਸਾਰੀਆਂ ਪਾਰਟੀਆਂ।
ਹੂੰ
ਕਿਉਂਕਿ ਤੁਸੀਂ ਦੇਖੋ ਵੀ ਜੇ ਆਪਾਂ ਝਾੜੂ ਦੀ ਗੱਲ ਕਰ ਲਈਏ ਜਾਂ ਕਾਂਗਰਸ ਦੀ ਗੱਲ ਕਰ ਲਈਏ, ਇਹ ਤਾਂ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਇੱਥੋਂ ਚੰਡੀਗੜ੍ਹ ਜਾ ਲਓ ਤੁਸੀਂ।
ਹੂੰ ਹੂੰ
ਚੰਡੀਗੜ੍ਹ ਵੀ ਮਨੀਸ਼ ਤਿਵਾੜੀ ਆ, ਉੱਥੇ ਕੋਈ ਝਾੜੂ ਦਾ ਕੋਈ ਕੈਂਡੀਡੇਟ ਹੀ ਹੈ ਨਹੀਂਗਾ। ਬੇਅਦਬੀਆਂ ਦਾ ਕਿੱਡਾ ਵੱਡਾ ਦੇਖੋ ਕੋਈ ਮੁੱਦਾ ਨਹੀਂਗਾ, ਧਾਰਮਿਕ ਚੀਜ਼ ਆ, ਉਹ ਰਾਜਨੀਤੀ ਵਾਲੀ ਨਹੀਂ ਗੀ। ਪਰ ਇਹ ਚੀਜ਼ਾਂ ਵਰਤ ਕੇ ਕੈਪਟਨ ਅਮਰਿੰਦਰ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਵੀ ਅਸੀਂ ਹਫਤੇ 'ਚ ਨਸ਼ਾ ਬੰਦ ਕਰ ਦਾਂਗੇ, ਇੱਦਾਂ ਦੀਆਂ ਗੱਲਾਂ ਕਰਕੇ ਅਕਾਲੀ ਦਲ ਨੂੰ ਸੱਤਾ 'ਚੋਂ ਬਾਹਰ ਕੀਤਾ।
ਹੂੰ ਨਹੀਂ, ਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕਿਹਾ ਸੀ 800 ਯੂਨਿਟ 2 ਮਹੀਨਿਆਂ ਦੇ
ਦੇਖੋ ਜੀ, ਕਿਹਾ ਤੇ ਕਰਨਾ ਤੇ ਮੈਂ ਕਿਹਾ ਜੀ 600 ਯੂਨਿਟ ਆਪਾਂ ਆਲਰੇਡੀ ਦੇ ਰਹੇ ਹਾਂ ਨਾ ਜੀ, 600 ਯੂਨਿਟ ਅਕਾਲੀ ਦਲ ਦੀ ਸਰਕਾਰ 'ਚ ਦਿੰਦੇ ਹੁੰਦੇ ਸੀਗੇ, ਤੇ ਕੋਈ ਐ ਚੋਰੀ ਵੀ ਨਹੀਂ ਕੀਤੀ ਵੀ 600 ਦੇ ਉੱਪਰੋਂ ਜੇ 610 ਆ ਗਈਆਂ ਤਾਂ ਸਾਰੇ ਦਾ ਬਿੱਲ ਲੱਗੂਗਾ।
ਦੇ ਦੇਣੇ ਸੀ ਜੇ। ਹੂੰ
600 ਮਾਫ ਹੁੰਦੇ ਸੀ, ਉੱਪਰਲੇ 10 ਯੂਨਿਟ ਦੇ ਪੈਸੇ ਲੱਗਦੇ ਹੁੰਦੇ ਸੀ।
ਹੂੰ
ਤੇ ਇਹ ਮਹਾਂਪੁਰਸ਼ ਕੀ ਕਰ ਰਿਹਾ, ਉੱਪਰ ਇੱਕ ਯੂਨਿਟ ਹੀ ਵੱਧ ਜੇ ਉਹ ਸਾਰੇ ਬਿੱਲ ਦਾ ਪੈਸਾ ਲੱਗਦਾ ਜੀ।
ਹੂੰ ਹੂੰ ਇੱਕ ਤਾਂ ਸਭ ਤੋਂ ਪਹਿਲੀ ਮੈਨੂੰ ਇਹ ਚੀਜ਼ ਦੱਸੋ, ਤੁਸੀਂ ਤਾਂ ਆਪ ਬਹੁਤ ਸਾਬਤ ਸੂਰਤ ਵਧੀਆ ਪੱਗ ਬੰਨ੍ਹ ਕੇ ਬੈਠੇ ਹੋ। ਇਹ ਅੱਜ ਕੱਲ੍ਹ ਪੱਗਾਂ ਦਾ ਬਹੁਤ ਚੱਲਿਆ ਸਿਸਟਮ ਹੈ ਨਾ, ਸਾਰਿਆਂ ਨੇ ਪੱਗਾਂ ਬੰਨ੍ਹ ਲਈਆਂ, ਮਤਲਬ ਕੋਈ ਹੋਵੇ, ਚਲੋ ਰਾਜੇ ਵੜਿੰਗ ਹੋਰਾਂ ਨੂੰ ਤਾਂ ਥੋੜ੍ਹੀ ਦੇਰ ਹੋ ਗਈ, ਰਾਜਾ ਵੜਿੰਗ ਲਾ ਲਓ ਤੁਸੀਂ, ਕਰਮਜੀਤ ਅਨਮੋਲ ਲਾ ਲਓ, ਜਿਹੜੇ ਜਿਹੜੇ ਬੰਦੇ ਨੇ, ਇਹ ਕੀ ਆ ਕਿ ਪੱਗ ਕਿਉਂ ਜ਼ਰੂਰੀ ਹੋ ਜਾਂਦੀ ਆ? ਮਾਨ ਸਾਹਿਬ ਨੂੰ ਤਾਂ ਚਲੋ ਦੇਰ ਹੋ ਗਈ, ਉਹ ਵੀ ਉਹਨਾਂ ਨੇ ਬੰਨ੍ਹਣੀ ਸ਼ੁਰੂ ਕੀਤੀ ਬਾਅਦ ਚੋਂ।
ਤੇ ਪੰਜਾਬ ਦੀ ਜੇ ਗੱਲ ਕਰੀਏ ਆਪਾਂ,
ਤੁਸੀਂ ਜੇ ਥੋੜ੍ਹਾ ਪੋਲੀਟੀਕਲ ਤੌਰ ਤੇ ਕਰੈਕਟ ਨਾ ਹੋਇਓ, ਜਨਰਲ ਤੌਰ ਤੇ ਜੇ ਸੋਚੋ ਤਾਂ ਲੱਗਦਾ ਕਿ ਅੱਜ ਕੱਲ੍ਹ ਬਹੁਤ ਚੱਲ ਪਿਆ ਨਿੱਕੀ ਨਿੱਕੀ ਚੀਜ਼ ਦਿਖਾਈ ਜਾਣੀ, ਆਪਣੇ ਆਪ ਨੂੰ ਬਹੁਤ ਲੋਕਾਂ ਦਾ ਹਮਦਰਦ ਸ਼ੋਅ ਕਰਨਾ।
ਉਹ ਲੀਡਰ ਨੂੰ ਆ ਕੇ ਗਾਈਡ ਕਰਦੇ ਆ, ਭਾਈ ਤੁਸੀਂ ਗੋਲ ਗੱਪਿਆਂ ਦੀ ਰੇਹੜੀ 'ਚ ਗੋਲ ਗੱਪੇ ਖਾਓ ਜੀ, ਬਾਈ ਤੁਸੀਂ ਉੱਥੇ ਜਾ ਕੇ ਸਮੋਸੇ ਆਪਾਂ ਕੱਢਣੇ ਆ ਜੀ, ਉੱਥੇ ਬੈਠਣਾ ਤੁਸੀਂ ਨਾਲ ਜਾ ਕੇ ਜੀ, ਫਲਾਨੀ ਦੁਕਾਨ 'ਤੇ ਜਾ ਕੇ ਆਪਾਂ ਚਾਹ ਪੀਣੀ ਹੈ। ਅੱਜ ਕੱਲ੍ਹ ਲੋਕ ਤੁਸੀਂ ਦੇਖੋ, ਆਹ ਕੱਲ੍ਹ ਪਰਸੋਂ ਤੁਹਾਡੇ ਚੈਨਲ 'ਤੇ ਹੀ ਚੱਲ ਰਿਹਾ ਸੀਗਾ, ਉਹ ਕਾਂਗਰਸ ਵਾਲੀ ਬੀਬੀ ਖੜੀ ਆ, ਪਿੱਛੇ ਉਹੀ ਬੰਦੇ ਖੜੇ ਆ, ਤੇ ਨਾਲ ਉਹ ਝਾੜੂ ਵਾਲੇ ਉਹ ਪੱਪੀ ਪਰਾਸ਼ਰ ਜੀ ਖੜੇ ਆ, ਪਿੱਛੇ ਉਹੀ ਬੰਦੇ ਖੜੇ ਆ।
ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਕੱਪੜੇ ਵੀ ਚੇਂਜ ਨਹੀਂ ਕੀਤੇ, ਸੇਮ ਡੇ ਦੀ ਫੋਟੋ ਸੀਗੀ।
ਹੂੰ ਹੂੰ
ਸੋ ਇਸ ਕਰਕੇ ਲੋਕ ਵੀ ਜਿਹੜਾ ਆਉਂਦਾ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਹੀ ਆ।
ਹੂੰ
ਸੋ ਇਸ ਕਰਕੇ ਲੀਡਰ ਵੀ ਉਹੋ ਜਿਹੇ ਹੋ ਗਏ, ਉਹੋ ਜਿਹੇ ਲੋਕ ਹੋ ਗਏ।
ਅੱਛਾ, ਇੱਕ ਅੱਜ ਕੱਲ੍ਹ ਬਹੁਤ ਰੁਝਾਨ ਚੱਲ ਰਿਹਾ, ਚਲੋ ਸ਼ੁਰੂ ਤੋਂ ਹੀ ਚੱਲ ਰਿਹਾ, ਕੋਈ ਵਧੀਆ ਓਪਰਚੁਨਿਟੀ ਮਿਲਦੀ ਬੰਦਾ ਛੱਡ ਕੇ ਚਲੇ ਜਾਂਦਾ। ਤੁਸੀਂ ਲਗਾਤਾਰ ਲੱਗੇ ਹੋਏ ਹੋ ਅਕਾਲੀ ਦਲ ਦੇ ਨਾਲ, ਕਦੇ ਇੱਦਾਂ ਦੇ ਆਂਦਾ ਦਿਲ 'ਚ ਖਿਆਲ ਕਿ ਯਾਰ ਉੱਧਰ ਮਾੜਾ ਜਿਹਾ ਦੇਖ ਲਈਏ, ਕੋਈ ਜਲਦੀ ਹੋ ਜੇ ਸਿਸਟਮ?
ਅਕਸਰ ਕਈ ਦੋਸਤ ਸਵਾਲ ਪੁੱਛਦੇ ਆ।
ਕਿਉਂਕਿ ਤੁਹਾਨੂੰ ਵੀ ਕਈ ਵਾਰੀ ਕਾਮਨ ਫਰੈਂਡਾਂ ਦੇ ਵਿੱਚੋਂ ਸੰਪਰਕ ਹੋ ਹੀ ਜਾਂਦਾ।
ਦੇਖੋ ਗਗਨ ਜੀ, ਜੇ ਸੀਰੀਅਸਲੀ ਮੇਰੇ ਆਪਦੇ ਮਨ 'ਚ ਕਦੇ ਖਿਆਲ ਨਹੀਂ ਆਇਆ, ਪਰ ਹਰੇਕ ਬੰਦਾ ਜੇ ਅੱਜ ਮੈਂ ਕਿਤੇ ਵੀ ਪਹੁੰਚਿਆ, ਉਹਦੇ ਪਿੱਛੇ ਇੱਕ ਭਰਾ ਹੁੰਦੇ ਆ, ਚਾਰ ਟੀਮ ਹੁੰਦੀ ਹੈ ਵੀ ਜਿਹੜੇ ਰਲ ਕੇ ਆਪਾਂ ਇੱਕ ਦੂਜੇ ਨੂੰ ਅੱਗੇ ਕਰਦੇ ਆ। ਉਹ ਜਦੋਂ ਕਿਤੇ ਨਾ ਕਿਤੇ ਦੇਖਦੇ ਆ ਵੀ ਯਾਰ ਦੇਖੀਏ ਬਾਈ ਜੀ ਆਪਾਂ ਯਾਰ ਕੋਈ ਕਰੀਏ ਯਾਰ, ਫਲਾਨਾ ਬੰਦਾ ਉੱਧਰ ਚਲੇ ਗਿਆ MLA ਬਣ ਗਿਆ, ਫਲਾਨਾ ਉੱਧਰ ਚਲੇ ਗਿਆ, ਦੇਖੋ ਜੀ ਉਹ ਤਾਂ ਮੰਤਰੀ ਬਣ ਗਿਆ, ਆਪਣੇ ਤੋਂ ਪਿੱਛੇ ਹੁੰਦਾ ਸੀਗਾ ਜੀ, ਆਪਾਂ ਨੂੰ ਆਪਣੇ ਨਾਲ ਹੁੰਦਾ ਸੀਗਾ ਜੀ, ਉਹ ਅੱਜ MLA ਬਣ ਗਿਆ, ਆਪਾਂ ਕਿੱਥੇ ਜੀ।
ਹੂੰ ਹੂੰ
ਉਹ ਦੋ ਤਰ੍ਹਾਂ ਦੀ ਸੋਚ ਆ। ਹੁਣ ਇੱਕ ਆਮ ਪਰਿਵਾਰ ਚ ਉੱਠੇ ਆ, ਕਦੇ ਸਾਡੇ ਬਜ਼ੁਰਗ ਮੈਂਬਰ ਪੰਚਾਇਤ ਵੀ ਨਹੀਂ ਬਣੇ, ਠੀਕ ਆ ਜੀ, ਕੋਈ ਕੌਂਸਲਰ ਦੀ ਇਲੈਕਸ਼ਨ ਨਹੀਂ ਲੜੀ, ਨਾਰਮਲ ਫੈਮਿਲੀ ਤੋਂ ਆਏ ਆ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ, ਉਹਦੇ ਵਿੱਚ ਹੀ ਆ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰੇਕ ਲੀਡਰ ਤੋਂ ਲੈ ਕੇ ਹਰੇਕ ਵਰਕਰ ਤੱਕ ਆਪਾਂ ਨੂੰ ਬਾਈ ਨੇਮ ਜਾਣਦੇ ਆ, ਪਿਆਰ ਕਰਦੇ ਆ, ਜਿੱਥੇ ਕਿਤੇ ਮਰਜ਼ੀ ਚਲੇ ਜਾ ਕੋਈ ਜਵਾਬ ਨਹੀਂ। ਮਿਹਨਤ ਇੰਨੀ ਕੀਤੀ ਹੈ, ਬੜੀ ਮਿਹਨਤ ਕੀਤੀ ਹੈ। ਅੱਜ ਕੋਈ ਬੰਦੇ ਦੇਖਦੇ ਹੋਣਗੇ, ਕਹਿੰਦੇ ਹੋਣਗੇ ਯਾਰ ਇਹ ਬੜਾ ਵੱਡਾ ਲੀਡਰ ਬਣਿਆ, ਇਹਨੇ ਕੀਤਾ ਕੀ ਹੈ? ਪਰ ਜੇ ਕੋਈ ਬੰਦਾ ਇੱਕ ਰਾਤ 'ਚ ਵੀ ਲੀਡਰ ਬਣਦਾ ਨਾ, ਉਸ ਰਾਤ ਦੇ ਪਿੱਛੇ ਵੀ 10 ਸਾਲ ਹੁੰਦੇ ਆ।